ਓਏ, ਉਹੀ ਮਾਈਕ ਦੇ ਦਿਓ ਕਮਲਿਓ।
ਪਾਪਾ ਜੀ ਨੂੰ, ਮਾਮਾ ਜੀ ਨੂੰ ਜੈ ਮਸੀਹ ਕੀ।
ਹਾਂਜੀ ਬੇਟੇ, ਕੀ ਗਵਾਹੀ ਹੈ ਤੁਹਾਡੀ?
मेरे पति की भी गवाही है पापा जी।
हाँ।
मेरे पति का ये HIV की बीमारी थी, वो भवन पे नहीं आ पाया, वो डेड हो गया।
अच्छा।
हाँ, मेरे एक 5 साल की बेटी है।
हाँ।
उसके भी यही बीमारी है पापा जी, मामा।
ਤੁਹਾਨੂੰ ਵੀ HIV ਸੀ ਤੇ ਫਿਰ ਤੁਹਾਡੀ ਬੇਟੀ ਨੂੰ ਵੀ HIV ਸੀ।
ਹਾਂ ਜੀ।
ਯਾਨੀ ਇਹਨਾਂ ਦੇ ਪਤੀ ਨੂੰ ਏਡਜ਼ ਸੀ, ਉਹਦੇ ਤੋਂ ਏਡਜ਼ ਇਹਨਾਂ ਦੇ ਵਿੱਚ ਆਈ, ਯਾਨੀ ਮੌਤ ਉਹਦੇ ਤੋਂ ਆਈ।
हाँ पापा जी।
ਉਹ ਤੇ ਚਲੇ ਗਿਆ ਇਸ ਧਰਤੀ ਦੇ ਉੱਤੋਂ।
हाँ जी पापा जी।
ਪਰ ਇਹ ਮਹਾਸਾਮਰਥ ਦੇ ਵਿੱਚ ਆ ਗਏ। ਕਦੋਂ ਆਏ ਸੀ ਤੁਸੀਂ? ਕਿੰਨੇ ਟਾਈਮ ਪਹਿਲਾਂ ਆਏ ਸੀ?
ਇੱਕ ਸਾਲ ਫਾਦਰ ਸਾਹਿਬ ਪਹਿਲਾਂ ਆਏ ਭਵਨ ਦੇ ਅੰਦਰ।
ਹਾਂ।
2 ਸਾਲ ਪਹਿਲਾਂ ਇਹਨਾਂ ਨੂੰ HIV ਦਾ ਜਿਹੜਾ ਰੋਗ ਪਤਾ ਲੱਗਾ। ਹਰਿਆਣਾ ਦੇ ਅੰਦਰ ਹੀ ਇਹਨਾਂ ਦਾ ਟੈਸਟ ਹੋਇਆ।
ਹਾਂ।
ਤੇ ਡਾਕਟਰਾਂ ਨੇ ਦੱਸਿਆ ਇਹਨਾਂ ਨੂੰ ਔਰ ਇਹਨਾਂ ਦੇ ਪਤੀ ਨੂੰ ਔਰ ਇਹਨਾਂ ਦੀ ਬੇਟੀ ਨੂੰ, ਤਿੰਨਾਂ ਨੂੰ, ਪਰਿਵਾਰਕ ਮੈਂਬਰਾਂ ਨੂੰ HIV positive ਪਾਇਆ ਗਿਆ।
ਹਾਂ। ਇਹਨਾਂ ਦਾ ਪਤੀ ਨਹੀਂ ਆਇਆ, ਉਹ ਚਲੇ ਗਿਆ ਧਰਤੀ ਤੋਂ।
ਉਹ ਉਸ ਸਮੇਂ ਭਵਨ ਦੇ ਅੰਦਰ ਨਹੀਂ ਆਏ।
ਹਾਂ।
ਔਰ ਉਹ ਇਹਨਾਂ ਦੇ ਪਤੀ ਦੀ HIV ਦੇ ਰੋਗ, ਏਡਜ਼ ਦੇ ਰੋਗ ਕਰਕੇ ਡੈਥ ਹੋ ਗਈ।
ਹਾਂ।
ਔਰ ਜਦੋਂ ਇਹਨਾਂ ਨੂੰ ਪਤਾ ਲੱਗਾ ਭਵਨ ਦੇ ਬਾਰੇ, ਇਹਨਾਂ ਨੇ ਆਉਣਾ ਸ਼ੁਰੂ ਕੀਤਾ।
ਬੈਠੇ ਰਹੋ, ਸੁਣੋ, ਸੁਣੋ ਧਿਆਨ ਨਾਲ, ਆਪਣੇ ਸਥਾਨ ਤੇ ਬੈਠੇ ਰਹਿਣਾ, ਇੱਧਰ ਉੱਧਰ ਨਾ ਘੁੰਮਿਓ। ਇੱਥੋਂ ਦੁਸ਼ਟ ਆਤਮਾ ਮੁੜ ਕੇ ਬਾਹਰ ਜਾਂਦੀਆਂ ਤੇ ਬਾਅਦ ਚ ਫਿਰ ਤੁਹਾਡੀਆਂ ਚੀਕਾਂ ਪੈਂਦੀਆਂ। ਆਰਾਮ ਨਾਲ ਬੈਠੇ ਰਹੋ, ਸਿਰਫ 45 ਮਿੰਟ ਆਰਾਮ ਨਾਲ। ਇਹ ਜੀਵਨ ਆ, ਇਹ ਗਵਾਹੀਆਂ ਹੀ ਜੀਵਨ ਦਿੰਦੀਆਂ ਤੁਹਾਨੂੰ। 7 ਸਾਲ ਜਦੋਂ ਮੇਰੇ ਨਾਲ ਕੋਈ ਨਹੀਂ ਰਿਹਾ, ਨਾ ਰਿਸ਼ਤੇਦਾਰ, ਨਾ ਭੈਣ ਭਰਾ, ਨਾ ਕਾਰੋਬਾਰ, ਨਾ ਸਿਹਤ, ਇਹਨਾਂ ਗਵਾਹੀਆਂ ਨੇ ਦੁਬਾਰਾ ਖੜਾ ਕੀਤਾ ਮੈਨੂੰ ਯਿਸੂ ਨਾਮ 'ਚ। ਸੁਣ ਸੁਣ ਕੇ ਕਿ ਜੇ ਗਵਾਹੀਆਂ ਵਾਲਿਆਂ ਦਾ ਹੱਲ ਹੋ ਸਕਦਾ ਤੇ ਮੇਰੇ ਲਈ ਕਿਹੜਾ ਮਰਿਆ, ਉਹ ਮੇਰੇ ਲਈ ਵੀ ਜਿਉਂਦਾ। ਉਹਨੇ ਅੱਜ ਢੇਰ ਲਾ ਦਿੱਤੇ, ਟੋਕਰੇ ਭਰ ਦਿੱਤੇ ਗਵਾਹੀਆਂ ਦੇ। ਇਹ ਗਵਾਹੀ ਜੀਵਨ ਆ, ਇਹ ਜੀਵਨ ਆ ਜਿਹੜਾ ਇਹਨਾਂ ਨੂੰ ਮਿਲਿਆ। ਏਡਜ਼ ਮੌਤ ਆ, ਉਹ ਮੌਤ ਲੈ ਗਈ ਇਹਨਾਂ ਦੇ ਪਤੀ ਨੂੰ, ਪਰ ਇਹ ਭਵਨ ਦੇ ਵਿੱਚ ਆ ਗਏ। ਲਗਾਤਾਰ ਕਹਿੰਦੇ 1 ਸਾਲ ਤੋਂ ਆ ਰਹੇ ਆ ਹਰਿਆਣੇ ਤੋਂ, ਲਗਾਤਾਰ ਸੰਗਤੀ ਅਟੈਂਡ ਕਰਦੇ ਰਹੇ, ਲੇ ਹੈਂਡ ਹੁੰਦਾ ਰਿਹਾ, ਲਹੂ ਔਰ ਬਦਨ ਲੈਂਦੇ ਰਹੇ। ਅੱਜ ਬੇਟੀ ਨੂੰ ਤੇ ਮਾਂ ਨੂੰ ਦੋਨਾਂ ਨੂੰ HIV ਖਤਮ ਹੋ ਗਿਆ, ਨੈਗੇਟਿਵ ਆਈ ਹੈ ਰਿਪੋਰਟ। ਕਹਿੰਦੇ ਕੋਈ
तेरा अभिषेक खुदा बड़े मौजज़े करता है।
ਔਰ
अभिषेक खुदा।
ਔਰ ਫਾਦਰ ਸਾਹਿਬ,
ਡਾਕਟਰਾਂ ਨੇ ਰਿਪੋਰਟ ਇਹਨਾਂ ਨੂੰ ਦਿੱਤੀ ਨਹੀਂ।
ਡਾਕਟਰ ਕਹਿੰਦੇ ਜਦੋਂ ਹੁਣ HIV ਰਿਹਾ ਹੀ ਨਹੀਂ ਤੇ ਤੁਸੀਂ ਕੀ ਕਰਨੀ ਰਿਪੋਰਟ?
ਨਾਟ ਗਏ ਪਾਪਾ ਜੀ ਨੂੰ।
2 ਮਹੀਨੇ ਪਹਿਲਾਂ ਹੋਇਆ ਟੈਸਟ ਇਹਨਾਂ ਦਾ।
2 ਮਹੀਨੇ ਪਹਿਲਾਂ।
ਹਾਂ, ਦੋ।
ਤੇ ਡਾਕਟਰਾਂ ਨੇ ਉਹ ਹੈਰਾਨ ਸਨ ਰਿਪੋਰਟਾਂ ਦੇਖ ਕੇ, ਪਰ ਇਹਨਾਂ ਨੂੰ ਟੈਸਟ ਦੱਸਦਾ ਨਾ ਰਿਜ਼ਲਟ ਕੀ ਆਇਆ।
ਉਹਨਾਂ ਨੇ ਇਸੇ ਕਰਕੇ ਨਹੀਂ ਦਿੱਤਾ ਕਿ ਇਹ ਕਿਵੇਂ ਹੋ ਸਕਦਾ ਕਿ ਇੱਕ ਬੰਦਾ, ਉਹਦਾ ਬਰੀਡ ਹੈ ਇਹ ਬੱਚਾ, ਤੇ ਇਹ ਬੱਚੇ 'ਚ ਤੇ HIV ਕਦੇ ਜਾ ਹੀ ਨਹੀਂ ਸਕਦਾ ਕਿਉਂਕਿ ਇਹਦੇ ਬਲੱਡ 'ਚ ਆ।
ਕਿਉਂਕਿ ਫਾਦਰ ਸਾਹਿਬ, DNA ਐਨ ਦੇ ਵਿੱਚ ਜਿੱਦਾਂ ਇਹ ਆਉਂਦਾ, ਉਸ ਤੋਂ ਬਾਅਦ ਇਹ ਕਦੇ ਨੈਗੇਟਿਵ ਨਹੀਂ ਹੁੰਦਾ। ਪੂਰੀ ਲਾਈਫ ਇਹ ਮੈਡੀਸਨ ਖਾਣੀ ਪੈਣੀ ਸੀ ਔਰ ਮੈਡੀਸਨ ਖਾਂਦਿਆਂ ਖਾਂਦਿਆਂ ਵੀ ਉਹ ਰੋਗ ਰਹਿਣਾ ਸੀ ਇਹਨਾਂ ਦੀ ਜ਼ਿੰਦਗੀ 'ਚ।
ਯਾਨੀ ਇਹ ਡਾਕਟਰ ਦੱਸਦੇ ਆ ਘੁਣ ਤਰ੍ਹਾਂ, ਜਿਵੇਂ ਦਰਵਾਜ਼ੇ ਨੂੰ ਘੁਣ ਖਾਂਦਾ।
ਜੀ ਫਾਦਰ ਸਾਹਿਬ।
ਏਡਜ਼ ਉਹ ਚੀਜ਼ ਆ, ਉਹ ਕਦੇ ਜਾਂਦਾ ਹੀ ਨਹੀਂ।
ਉਹ ਸੈੱਲ ਕਦੇ ਵੀ ਖਤਮ ਨਹੀਂ ਹੋ ਸਕਦੇ।
ਪਰ ਕਿੰਨੇ ਖਤਮ ਕਰ ਦਿੱਤੇ?
ਮਹਾਸਾਮਰਥ ਨੇ।
ਯਿਸੂ ਦੇ ਲਹੂ ਔਰ ਬਦਨ ਨੇ, ਮਹਾਅਭਿਸ਼ੇਕ ਦੀ ਸ਼ਕਤੀ ਨੇ, ਪਵਿੱਤਰ ਆਤਮਾ ਜੀ ਦੀ ਤਾਕਤ ਨੇ। ਅੱਜ ਇਹ ਉਸ ਮੌਤ ਤੋਂ ਆਜ਼ਾਦ ਹੋ ਗਏ ਹੈ। ਅੱਜ ਤੁਸੀਂ ਵੀ ਉਹ ਲਹੂ ਔਰ ਬਦਨ ਨੂੰ ਲੈਣਾ, ਅੱਜ ਤੁਸੀਂ ਵੀ ਆਜ਼ਾਦ ਹੋਣਾ, ਸਦਾ ਦਾ ਛੁਟਕਾਰਾ ਹੋਣਾ, ਸਦਾ ਦਾ।
ਆਮੀਨ।
ਸਦਾ ਦਾ ਛੁਟਕਾਰਾ। ਕੀ ਕਹਿਣਾ ਚਾਹੋਗੇ ਸੁਣਨ ਵਾਲਿਆਂ ਨੂੰ ਫਿਰ?
न्यू कहना चाहती हूँ पापा जी, ये मग्गू भवन से आओ और छुटकारा पाओ।
ਚੁੱਕੋ ਆਪਣੇ ਹੱਥਾਂ ਨੂੰ ਸਭ ਜਨ।
ਹਾਲੇਲੂਇਆ।
ਉਠਾਓ। ਮੱਖੂ ਭਵਨ ਪਰਮੇਸ਼ਰ ਦਾ ਦਿਲ ਹੈ, ਜਿੱਥੇ ਆਉਣ ਵਾਲਾ ਹਰ ਇਨਸਾਨ ਆਪਣੀ ਜ਼ਿੰਦਗੀ 'ਚ ਵੱਡੀਆਂ ਗਵਾਹੀਆਂ ਨੂੰ ਪਾ ਰਿਹਾ। ਅੱਜ ਤੁਸੀਂ ਵੀ ਪਾਉਣਾ ਪਰਮੇਸ਼ਰ ਜੀ ਦੇ ਉਸ ਲਹੂ ਔਰ ਬਦਨ ਦੇ ਦੁਆਰਾ। ਚੁੱਕੋ ਆਪਣੇ ਹੱਥਾਂ ਨੂੰ ਸਭ ਜਨ। ਟਾਈਮ ਹੋ ਗਿਆ ਕਿ ਅਸੀਂ ਆਪਣੀਆਂ ਭੇਟਾਂ ਨੂੰ, ਆਪਣੇ ਨਜ਼ਰਾਨਿਆਂ ਨੂੰ ਪਰਮੇਸ਼ਰ ਦੀ ਹਜ਼ੂਰੀ ਦੇ ਅੰਦਰ ਚੜ੍ਹਾ ਲਈਏ, ਕਿਉਂਕਿ ਗਵਾਹੀਆਂ ਬਹੁਤ ਹੈ। ਤੁਹਾਨੂੰ ਪਤਾ ਇੱਥੇ ਟਾਈਮ ਖਤਮ ਹੋ ਜਾਣਾ, ਗਵਾਹੀਆਂ ਨਹੀਂ ਮੁੱਕਣੀਆਂ। ਅੱਜ ਵੀ ਬਹੁਤ ਸਾਰੇ ਲੋਕਾਂ ਨੇ ਅੱਜ ਵੱਡੀਆਂ ਗਵਾਹੀਆਂ ਨੂੰ ਪਾਇਆ। ਅੱਜ ਲਹੂ ਔਰ ਬਦਨ ਦਾ ਦਿਨ ਹੈ, ਇਹਨੂੰ ਗਵਾਇਓ ਨਾ ਇਦਾਂ। ਚੁੱਕੋ, ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ, ਆਪਣੀ ਉਸ ਭੇਂਟ ਦੇ ਨਾਲ, ਆਪਣੇ ਨਜ਼ਰਾਨੇ ਦੇ ਨਾਲ, ਕਮਾਈ ਦੇ 10ਵੇਂ ਹਿੱਸੇ ਦੇ ਨਾਲ। ਚੁੱਕੋ ਆਪਣੇ ਹੱਥਾਂ ਨੂੰ ਸਭ ਜਨ। ਅੱਜ ਆਪਣੇ ਪਰਿਵਾਰ ਦੇ ਜਿਹੜੇ ਲੋਕ ਆ, ਕਮਲ USA, America ਤੋਂ ਆਪਣਾ ਪਰਿਵਾਰ ਆ, ਉਹ ਬੇਟਾ ਜਿਹਨੇ 50,000 ਰੁਪਏ ਦੀ